ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਕਿ ਮੱਝਾਂ ਗਾਵਾਂ ਦਾ ਦੁੱਧ ਅਕਸਰ ਕਿਉਂ ਘੱਟ ਜਾਂਦਾ ਹੈ। ਕਈ ਵਾਰ ਤਾਂ ਆਪਣਾ ਪਸ਼ੂ ਐਨ ਬਿਲਕੁਲ ਠੀਕ ਹੁੰਦਾ, ਪਰ ਦੁੱਧ ਆਪਣਾ ਫੇਰ ਵੀ ਘੱਟ ਜਾਂਦਾ। ਇਹਦੇ ਮੇਨ ਕਾਰਨ ਤਾਂ ਇਹੀ ਨੇ ਜੀ, ਕਈ ਵਾਰ ਆਪਾਂ ਜਿਹੜਾ ਆਪਾਂ ਹਰਾ ਚਾਰਾ ਪਾਉਂਦੇ ਹਾਂ, ਹਰਾ ਪਾਉਂਦੇ ਹਾਂ ਜੀ ਚਾਰਾ, ਜਾਂ ਸੁੱਕਾ ਚਾਰਾ ਪਾਉਂਦੇ ਹਾਂ ਜਾਂ ਦਾਣਾ, ਉਹਦੇ ਟਾਈਮਿੰਗ 'ਚ ਫਰਕ ਪੈਣ ਲੱਗ ਜਾਵੇ ਤਾਂ ਵੀ ਦੁੱਧ ਅਕਸਰ ਘੱਟ ਜਾਂਦਾ। ਜਾਂ ਕਈ ਵਾਰ ਆਪਾਂ ਜਿਹੜਾ ਮਿੰਨੀ ਮਿਕਸਚਰ ਪਾਉਂਦੇ ਹਾਂ ਜੀ, ਜਾਂ ਆਪਾਂ ਉਹ ਪਾਉਣਾ ਛੱਡ ਦਈਏ, ਜਾਂ ਕੈਲਸ਼ੀਅਮ ਪਾਉਂਦੇ ਹੁੰਦੇ ਹਾਂ, ਕੈਲਸ਼ੀਅਮ ਪਾਉਣਾ ਛੱਡ ਦਈਏ, ਤਾਂ ਵੀ ਡੰਗਰ ਦਾ ਅਕਸਰ ਦੁੱਧ ਘੱਟ ਜਾਂਦਾ। ਕਈ ਵਾਰ ਆਪਾਂ ਪਾਣੀ ਪਿਲਾਉਣ ਵਿੱਚ ਵੀ, ਜਿਵੇਂ ਹੁਣ ਸਰਦੀਆਂ ਨੇ, ਹੁਣ ਪਾਣੀ ਵਿੱਚ ਡੰਗਰ ਬਹੁਤ ਘੱਟ ਪੀਂਦੇ ਨੇ, ਠੀਕ ਹੈ ਜੀ, ਉਹਦੇ ਕਾਰਨ ਵੀ ਦੁੱਧ ਘੱਟ ਜਾਂਦਾ। ਇਹਨਾਂ ਨੂੰ ਪਾਣੀ ਜੇ ਥੋੜ੍ਹਾ ਵੀ ਪੀਂਦੇ ਨੇ ਤਾਂ ਇਹਨਾਂ ਨੂੰ 2-3 ਵਾਰ ਦਿਹਾੜੀ 'ਚ ਪਾਣੀ ਜ਼ਰੂਰ ਪਿਲਾਓ। ਹੁਣ ਵੀ ਸਿਆਲ 'ਚ, ਗਰਮੀ 'ਚ ਤਾਂ ਚਲੋ ਇਹ ਪਾਣੀ ਵੱਧ ਤੋਂ ਵੱਧ ਭਾਲਦੇ ਨੇ, ਗਰਮੀ 'ਚ ਤਾਂ ਆਪਾਂ ਇਹਨਾਂ ਨੂੰ ਪਾਣੀ ਬਹੁਤ ਦਿੰਦੇ ਹਾਂ। ਜਿੰਨਾ ਪਾਣੀ ਪੀਣਗੇ ਉਨਾ ਹੀ ਦੁੱਧ ਵੱਧ ਦੇਣਗੇ। ਇਹ ਵੀ ਇੱਕ ਕਾਰਨ ਹੈ ਜੀ, ਪਾਣੀ ਵੀ ਇਹਨਾਂ ਨੂੰ ਵੱਧ ਤੋਂ ਵੱਧ ਪਿਲਾਇਆ ਕਰੋ। ਕਈ ਗੱਲਾਂ ਕੀ ਹੁੰਦਾ, ਡੰਗਰ ਦੇ ਅੰਦਰ ਕੀੜੇ ਹੁੰਦੇ ਨੇ, ਉਹਦੇ ਕਾਰਨ ਵੀ ਡੰਗਰ ਅੰਦਰੋਂ ਕਮਜ਼ੋਰ ਹੋਈ ਜਾਂਦਾ। ਜਦ ਉਹਦੇ ਅੰਦਰ ਕੀੜੇ ਹੋਣਗੇ, ਉਹਦੇ ਕਾਰਨ ਵੀ ਇਹ ਦੁੱਧ ਘੱਟ ਜਾਂਦਾ। ਇਹਨਾਂ ਨੂੰ ਕੀੜਿਆਂ ਦੀ ਗੋਲੀ ਜ਼ਰੂਰ ਦਿਆ ਕਰੋ, ਠੀਕ ਹੈ ਜੀ, ਉਹਦੇ ਮਾਰ ਵੀ ਕਈ ਗੱਲਾਂ ਦੁੱਧ ਘੱਟ ਜਾਂਦਾ। ਕਈ ਗੱਲਾਂ ਦੁੱਧ ਚੋਣ ਦੇ ਟਾਈਮਿੰਗ 'ਚ ਵੀ ਫਰਕ ਪੈ ਜਾਂਦਾ, ਜਿਵੇਂ ਸਵੇਰੇ ਆਪਾਂ ਸਾਝਰੇ ਧਾਰ ਕੱਢ ਲੈਂਦੇ ਹਾਂ ਜੀ, ਸ਼ਾਮ ਨੂੰ ਲੇਟ ਕਰ ਲਈ, ਇਸ ਨਾਲ ਵੀ ਦੁੱਧ ਦਾ ਫਰਕ ਪੈ ਜਾਂਦਾ, ਦੁੱਧ ਘੱਟ ਜਾਂਦਾ। ਜੇ ਟਾਈਮਿੰਗ ਆਪਣੇ ਧਾਰ ਕੱਢਣ ਦੀ ਟਾਈਮਿੰਗ ਹਿੱਲ ਜਾਵੇ, ਜਾਂ ਆਪਾਂ ਟਾਈਮ 'ਤੇ ਧਾਰ ਨਾ ਕੱਢੀਏ, ਜਾਂ ਸਵੇਰੇ ਆਪਾਂ ਸਾਝਰੇ ਕੱਢ ਲੈਂਦੇ ਹਾਂ, ਸ਼ਾਮ ਨੂੰ ਲੇਟ ਵੀ ਦੂਏ ਦਿਨ ਦੇ ਦੇਣਗੇ, ਉਹ ਹੌਲੀ ਹੌਲੀ ਕਰਕੇ ਦੁੱਧ ਘਟੀ ਜਾਂਦਾ, ਦੁੱਧ ਨੇ ਆਪੇ ਆਟੋਮੈਟਿਕ ਘਟੀ ਜਾਣਾ। ਜਾਂ ਕਈ ਗੱਲਾਂ ਆਪਾਂ ਧਾਰ ਛੇਤੀ ਕੱਢ ਲੈਣ ਦੇ ਮਾਰੇ ਅੱਧਾ ਦੁੱਧ ਛੱਡ ਦਿੰਦੇ ਹਾਂ, ਪ੍ਰੋਪਰ ਦੁੱਧ ਨਹੀਂ ਕੱਢਦੇ, ਉਹਦੇ ਮਾਰ ਵੀ ਦੁੱਧ ਘਟਣ ਲੱਗ ਜਾਂਦਾ। ਇਹ ਵੀ ਇੱਕ ਮੇਨ ਸਮੱਸਿਆ ਇਹਨਾਂ ਦੀ, ਜੇ ਆਪਾਂ ਪ੍ਰੋਪਰ ਦੁੱਧ ਨਹੀਂ ਕੱਢਦੇ, ਨਾਲੇ ਉਹਦੇ ਨਾਲ ਮਟੈਟਸ ਹੋਣ ਦਾ ਡਰ ਹੁੰਦਾ। ਠੀਕ ਹੈ ਜੀ। ਇੱਕ ਹੁੰਦਾ ਵੀ ਜਦ ਆਪਾਂ ਜੇ ਡੰਗਰ ਨੂੰ ਆਪਾਂ ਵਾਰ-ਵਾਰ ਘੂਰੀ ਜਾਂਦੇ ਹਾਂ ਜਾਂ ਸ਼ੋਰ ਸ਼ਰਾਬਾ ਕਰਦੇ ਹਾਂ, ਉਹਨਾਂ ਨੂੰ ਕੁੱਟਦੇ ਮਾਰਦੇ ਹਾਂ, ਤਾਂ ਡਰ ਕੇ ਵੀ ਡੰਗਰ ਦਾ ਦੁੱਧ ਆਟੋਮੈਟਿਕ ਘੱਟ ਜਾਂਦਾ। ਜੇ ਆਪਾਂ ਉਹਨਾਂ ਨੂੰ, ਜਿਵੇਂ ਮੱਝਾਂ ਨਹੀਂ ਖੜਦੀਆਂ, ਆਪਾਂ ਉਹਨਾਂ ਨੂੰ ਬਹੁਤ ਕੁੱਟਦੇ ਹਾਂ, ਹੈ ਨਾ, ਵੈੜੀਆਂ ਵੀ ਜਿੰਨ ਕੋਈ ਉਹ ਕਰਦੇ ਨੇ, ਆਪਾਂ ਉੱਚੀ ਬੋਲਦੇ ਹਾਂ ਜਾਂ ਲੱਤ ਲੁੱਤ ਚੱਕਦੀਆਂ ਨੇ, ਫਿਰ ਵੀ ਆਟੋਮੈਟਿਕ ਦੁੱਧ 'ਤੇ ਅਸਰ ਪੈਂਦਾ, ਦੁੱਧ ਘੱਟ ਜਾਂਦਾ।
ਕਈ ਗੱਲਾਂ ਕੀ ਹੁੰਦਾ, ਹੁਣ ਮੌਸਮ 'ਚ ਅਚਾਨਕ 'ਚ ਬਦਲ ਜਾਂਦਾ, ਜਿਵੇਂ ਹੁਣ ਗਰਮੀ ਸਰਦੀ ਦਾ ਹੁੰਦਾ, ਉਹਦੇ ਨਾਲ ਵੀ ਦੁੱਧ ਦਾ ਆਟੋਮੈਟਿਕ ਹੀ ਫਰਕ ਪੈਣਾ ਮੌਸਮ ਦੇ ਹਿਸਾਬ ਨਾਲ। ਜਿਵੇਂ ਹੁਣ ਜ਼ਿਆਦਾ ਠੰਡ ਪੈਣ ਲੱਗ ਗਈ ਜੀ, ਉਹਦੇ ਕਾਰਨ ਵੀ ਦੁੱਧ 'ਤੇ ਅਸਰ ਪੈ ਜਾਂਦਾ ਥੋੜ੍ਹਾ ਜਿਹਾ। ਜਿਵੇਂ ਹੁਣ ਡੰਗਰ ਖੁੱਲ੍ਹੇ ਰੱਖੇ ਹੁੰਦੇ ਨੇ ਜਿਨ੍ਹਾਂ ਦੇ, ਉਹ ਠੰਡ ਝੱਲਦੇ ਨੇ ਪੂਰੀ। ਉਹ ਬੈੜੀਆਂ ਨੇ ਜਿਹੜੀਆਂ ਬਹੁਤ ਬਰੀਡਡ ਬੈੜੀਆਂ ਨੇ, ਉਹ ਕੋਰੇ 'ਚ ਵੀ ਬਾਹਰ ਬਹਿੰਦੀਆਂ ਨੇ। ਸਵੇਰੇ ਉਹਨਾਂ ਤੋਂ ਕੋਰਾ ਹੱਥ ਮਾਰ ਕੇ ਲਾਹਿਆ ਜਾਂਦਾ। ਉਹ ਦੁੱਧ ਕਦੇ ਨਹੀਂ। ਜਿਹੜੇ ਡੰਗਰ ਬੰਨੇ ਹੋਏ ਨੇ ਉਹਨਾਂ ਨੂੰ ਠੰਡ ਜ਼ਰੂਰ ਲੱਗਦੀ ਹੈ ਜੀ, ਇਸ ਕਾਰਨ ਵੀ ਦੁੱਧ ਘੱਟ ਜਾਂਦਾ, ਜਾਂ ਆਰਾਮ ਦੇ ਕਾਰਨ। ਜਿਵੇਂ ਹੁਣ ਸਿਆਲ ਹੈ ਜੀ, ਇਹਨਾਂ ਨੂੰ ਧੁੱਪ ਦੀ ਲੋੜ ਹੁੰਦੀ ਉਹਨਾਂ ਨੂੰ ਧੁੱਪੇ ਬੰਨ੍ਹਣ ਦੀ। ਕਈ ਗੱਲ ਆਪਣੇ ਜਗ੍ਹਾ ਦੀ ਤੰਗੀ ਹੋਣ ਕਰਕੇ ਡੰਗਰ ਐਨ ਆਰਾਮ ਨਾਲ ਬੈਠ ਨਹੀਂ ਸਕਦਾ, ਉਸ ਕਾਰਨ ਵੀ ਦੁੱਧ 'ਤੇ ਅਸਰ ਪੈਂਦਾ। ਡੰਗਰ ਨੂੰ ਆਰਾਮ ਕਰਨਾ ਵੀ ਬਹੁਤ ਜ਼ਰੂਰੀ ਹੈ। ਇੱਕ ਇਹਨਾਂ ਦੇ ਥੱਲੇ ਜਿਵੇਂ ਹੁਣ ਸਿਆਲ ਹੈ ਜੀ, ਇਹ ਸੁੱਕਾ ਭਾਲਦੀਆਂ ਨੇ। ਜਿਵੇਂ ਆਪਾਂ ਫਰਸ਼ ਬਹੁਤੇ ਦੇਖੇ ਨੇ, ਆਪਾਂ ਗੋਹਾ ਚੱਕ ਕੇ ਫਰਸ਼ ਧੋ ਦਿੰਦੇ ਨੇ ਥੱਲੋਂ, ਉਹ ਗਿੱਲੇ ਦੇ ਕਾਰਨ ਹੁਣ ਸਿਆਲ ਹੈ, ਡੰਗਰ ਬੈਠ ਨਹੀਂ ਪਾਉਂਦੇ, ਪਸ਼ੂ ਐਨ ਚੰਗੀ ਤਰ੍ਹਾਂ ਬਹਿੰਦੇ ਨਹੀਂ ਗੇ, ਉਹ ਆਰਾਮ ਨਹੀਂ ਕਰਦੇ, ਤਾਂ ਵੀ ਦੁੱਧ ਟੁੱਟ ਜੂਗਾ। ਜੇ ਥੱਲੋਂ ਸੁੱਕਾ ਹੋਊਗਾ, ਡੰਗਰ ਬੈਠੂਗਾ, ਆਰਾਮ ਕਰੂਗਾ, ਤਾਂ ਦੁੱਧ ਵੀ ਆਟੋਮੈਟਿਕ ਹੀ ਵਧੂਗਾ। ਠੀਕ ਹੈ ਜੀ। ਇਹਨਾਂ ਨੂੰ ਆਰਾਮ ਇੱਕ ਬਹੁਤ ਜ਼ਰੂਰੀ ਹੈ। ਹੁਣ ਸਿਆਲ ਹੈ, ਇਹਨਾਂ ਨੂੰ ਧੁੱਪੇ ਗਰਮੀ 'ਚ ਆਪਾਂ ਜਿਵੇਂ ਇਹਨਾਂ ਥੱਲੇ ਨੂੰ ਪੱਖੇ, ਫਫਾਰੇ, ਇਆਂ ਜਿਹਾ ਸਿਸਟਮ ਪ੍ਰਬੰਧ ਸਾਰਾ ਕਰਨਾ ਪੈਂਦਾ ਜੀ। ਇਹ ਮੇਨ ਕਾਰਨ ਨੇ ਦੁੱਧ ਘਟਣ ਦੇ ਡੰਗਰ ਦੇ, ਪਸ਼ੂਆਂ ਦੇ। Thank you ਜੀ।